ਸਤਿ ਸ਼੍ਰੀ ਅਕਾਲ ਜੀ, ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਆਪਦੇ ਘਰਾਂ 'ਚ ਹੱਸਦੇ ਵਸਦੇ ਰਹੋ, ਮੇਰੀ ਹਮੇਸ਼ਾ ਇਹੀ ਦੁਆ ਹੈ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ ਤੇ ਹੈ ਜੀ PBC Punjab, Instagram ਤੇ ਵੀ PBC Punjab ਤੇ YouTube ਤੇ PBC PUNJABI ਅਤੇ ਤੁਹਾਡਾ ਅਖਬਾਰ YouTube, Facebook, Instagram, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਾਡੀ ਇਹ ਬੇਨਤੀ ਹੈ ਜਿਹੜੀ ਜ਼ਰੂਰ ਪ੍ਰਵਾਨ ਕਰਿਓ ਅਤੇ ਜੋ ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਤਾਜ਼ੀਆਂ ਖਬਰਾਂ ਹੈਗੀਆਂ, ਉਹਨਾਂ ਨਾਲ ਜੁੜਨ ਦੇ ਲਈ ਸਾਨੂੰ ਜ਼ਰੂਰ ਫੋਲੋ ਕਰੋ ਜੀ ਤੇ ਬੈਲ ਆਈਕਨ ਹੈ ਜਿਹੜਾ ਦੋਨੇ ਚੈਨਲਾਂ ਤੇ ਜਾ ਕੇ ਜ਼ਰੂਰ ਪ੍ਰੈਸ ਕਰੋ ਜੀ। ਤਾਂ ਦੋਸਤੋ, ਅੱਜ ਦਾ ਜਿਹੜਾ ਮੁੱਦਾ ਹੈਗਾ, ਜੋ ਇਸ ਵਕਤ ਪੰਜਾਬ ਦੇ ਵਿੱਚ ਕਾਫੀ ਗੰਭੀਰ ਮੁੱਦਾ ਜਿਹੜਾ ਬਣਿਆ ਹੋਇਆ ਹੈ, ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ 65,000 ਏਕੜ ਤੋਂ ਵੱਧ ਜ਼ਮੀਨ ਹੈ ਜਿਹੜੀ ਉਸ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਵਰ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਹੈ। ਅੱਜ ਕਿਸਾਨ ਆਗੂ ਹੈ ਜਿਹੜੇ ਬਲਬੀਰ ਸਿੰਘ ਰਾਜੇਵਾਲ, ਉਹਨਾਂ ਦੇ ਵੱਲੋਂ ਵੀ ਕਾਫੀ ਇਸ ਨੂੰ ਲੈ ਕੇ ਖਦਸ਼ੇ ਆ ਜਿਹੜੇ ਪ੍ਰਗਟਾਏ ਗਏ ਹੈਗੇ ਆ ਅਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਕਿ ਜਿਹੜੇ ਪਿੰਡਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਉਂਦੀ ਹੈ, ਉਹਨਾਂ ਪਿੰਡਾਂ ਦੇ ਵਿੱਚ 30 ਤਰੀਕ ਨੂੰ, ਯਾਨੀ ਕਿ ਆਉਣ ਵਾਲੀ 30 ਤਰੀਕ ਨੂੰ ਟਰੈਕਟਰ ਮਾਰਚ ਹੈ ਜਿਹੜਾ ਕੱਢਿਆ ਜਾਵੇਗਾ। ਇਸ ਮੌਕੇ ਜੋ ਬਲਬੀਰ ਸਿੰਘ ਰਾਜੇਵਾਲ ਹੈਗੇ ਆ, ਉਹ ਇੱਕ ਪ੍ਰੋਗਰਾਮ ਸੀਗਾ ਜਿਸ ਦੇ ਵਿੱਚ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਸੀ, ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹਦੇ ਬਾਰੇ ਜੋ ਲੋਕਾਂ ਨੂੰ ਜਾਣਕਾਰੀ ਹੈ ਜਿਹੜੀ ਦੇ ਰਹੇ ਸੀਗੇ, ਤਾਂ ਉਹਦੇ ਕੁਝ ਅੰਸ਼ ਹੈ ਜਿਹੜੇ, ਉਹਦਾ ਜੋ ਨਿਚੋੜ ਹੈਗਾ ਉਹ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਉਹੀ ਬੇਨਤੀ ਜ਼ਰੂਰ ਇੱਕ ਵਾਰ ਫੇਰ ਤੋਂ ਕਿ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਤੁਹਾਡਾ ਅਖਬਾਰ ਅਤੇ PBC Punjab ਤੇ PBC PUNJABI YouTube ਤੇ, ਇਹਨਾਂ ਨੂੰ ਜ਼ਰੂਰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦੱਬੋ ਦੋਸਤੋ। ਤਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਇਸ ਗੱਲ ਦੀ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਗਈ ਹੈ, ਉਸ ਦਾ ਵਿਰੋਧ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਬਲਬੀਰ ਸਿੰਘ ਰਾਜੇਵਾਲ ਹੈ ਜਿਹੜੇ ਕਿਸਾਨ ਆਗੂ ਹੈ, ਉਹਨਾਂ ਦੇ ਵੱਲੋਂ ਵੀ ਅੱਜ ਇੱਕ ਮੀਟਿੰਗ ਹੈ ਜਿਹੜੀ ਉਸ ਦੇ ਵਿੱਚ ਕਿਸਾਨਾਂ ਨੂੰ ਇਸ ਸੰਬੰਧੀ ਸੰਬੋਧਨ ਕੀਤਾ ਗਿਆ ਸੀ ਤੇ ਉਹਨਾਂ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਉਹਦੇ ਵਿੱਚ ਤੁਹਾਡੇ ਸਾਹਮਣੇ ਆ ਜਿਹੜੀਆਂ ਉਹ ਗੱਲਾਂ ਮੈਂ ਰੱਖ ਰਿਹਾ ਜੀ। ਤਾਂ ਬਲਬੀਰ ਸਿੰਘ ਰਾਜੇਵਾਲ ਹੈਗੇ ਆ ਜਿਹੜੇ, ਉਹਨਾਂ ਦਾ ਕਹਿਣਾ ਹੈਗਾ ਕਿ ਪੰਜਾਬ ਸਰਕਾਰ ਦੇ ਵੱਲੋਂ 65,000 ਏਕੜ ਤੋਂ ਵੱਧ ਜੋ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜੋ ਹੈਗੀ ਹੈ, ਇਸ ਨੂੰ ਵਧਾ ਕੇ 1 ਲੱਖ ਏਕੜ ਤੋਂ ਵੀ ਵੱਧ ਹੈ ਜਿਹੜਾ ਕੀਤਾ ਜਾਣਾ ਹੈਗਾ। ਤਾਂ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ 1 ਲੱਖ ਰੁਪਏ ਪ੍ਰਤੀ ਏਕੜ ਠੇਕਾ ਦੇਣ ਦੀ ਜੋ ਗੱਲ ਕੀਤੀ ਗਈ ਹੈ, ਉਹ ਤੇ ਵੀ ਬਲਬੀਰ ਸਿੰਘ ਰਾਜੇਵਾਲ ਜਿਹੜੇ ਉਹ ਸਵਾਲ ਖੜਾ ਕਰਦੇ ਨਜ਼ਰ ਆਏ ਨੇਗੇ। ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈਗਾ ਕਿ 65,000 ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈਗੀ ਅਕਵਾਇਰ ਕਰਨ ਦੀ ਗੱਲ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਚੱਲ ਰਹੀ ਹੈ, ਜੇਕਰ ਸਰਕਾਰ 1 ਲੱਖ ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਉਸ ਦਾ ਠੇਕਾ ਦੇਵੇਗੀ ਤਾਂ ਉਸ ਦੀ ਜੋ ਰਕਮ ਹੈਗੀ ਹੈ ਉਹ 650 ਕਰੋੜ ਤੋਂ ਵੱਧ ਬਣਦੀ ਹੈ, ਕਿ 650 ਕਰੋੜ ਰੁਪਏ ਤੋਂ ਵੱਧ ਜਿਹੜੀ ਰਕਮ ਹੈ ਹਰ ਸਾਲ ਕਿਸਾਨਾਂ ਨੂੰ ਠੇਕੇ ਦੇ ਰੂਪ ਦੇ ਵਿੱਚ ਦੇਣੀ ਪਵੇਗੀ। ਤਾਂ ਉਹਦੇ ਲਈ ਬਜਟ ਦੇ ਵਿੱਚ ਕੋਈ ਵੀ ਪ੍ਰੋਵੀਜ਼ਨ ਹੈ ਜਿਹੜੀ ਨਹੀਂ ਰੱਖੀ ਗਈ ਹੈਗੀ ਹੈ। ਇਸ ਗੱਲ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਜਿਹੜੇ ਸਵਾਲ ਚੁੱਕਦੇ ਨਜ਼ਰ ਆਏ ਨੇ। ਨਾਲ ਬਲਬੀਰ ਸਿੰਘ ਰਾਜੇਵਾਲ ਦਾ ਇਹ ਵੀ ਕਹਿਣਾ ਹੈਗਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜੋ ਕਰੀਬ 116 ਪਿੰਡ ਆ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਨੇਗੇ ਔਰ 116 ਪਿੰਡ ਆ ਜਿਹੜੇ ਪੂਰੀ ਤਰ੍ਹਾਂ ਉੱਜੜ ਰਹੇ ਨੇ ਅਤੇ 20,000 ਪਰਿਵਾਰ ਹੈ ਜਿਹੜਾ ਉਹ ਇਸ ਲੈਂਡ ਪੂਲਿੰਗ ਪਾਲਿਸੀ ਦੇ ਕਾਰਨ ਜੋ 116 ਪਿੰਡ ਖਤਮ ਹੋ ਰਿਹਾ, ਉਹਦੇ ਕਾਰਨ 20,000 ਤੋਂ ਵੱਧ ਪਰਿਵਾਰ ਜਿਹੜਾ ਪ੍ਰਭਾਵਿਤ ਹੋਊਗਾ। ਉਹਨਾਂ ਨੂੰ ਆਪਦਾ ਪਿੰਡ ਹੈ ਜਿਹੜਾ, ਆਪਦਾ ਜੋ ਕਿੱਤਾ ਹੈਗਾ ਉਸ ਨੂੰ ਛੱਡ ਕੇ ਜਾਣਾ ਪਊਗਾ। ਇਹਦੇ ਵਿੱਚ ਨਾਲ ਉਹਨਾਂ ਨੇ ਇਹ ਵੀ ਗੱਲ ਜੋ ਹੈਗੇ ਆ ਕਿਸਾਨ ਆਗੂ ਹੈ ਜਿਹੜੇ ਰਾਜੇਵਾਲ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹਦੇ ਵਿੱਚ ਜਿਹੜੀ ਮਨਸ਼ਾ ਜਿਹੜੀ ਕਾਫੀ ਡੂੰਘੀ ਹੈ, ਕਿਉਂਕਿ ਜੋ 116 ਪਿੰਡ ਖਤਮ ਹੋਣਗੇ ਤਾਂ ਉਹਨਾਂ ਦੇ ਵਿੱਚ ਮਨਰੇਗਾ ਦਾ ਰੁਜ਼ਗਾਰ ਵੀ ਹੈਗਾ, ਤਾਂ ਕਿਸਾਨਾਂ ਦੇ ਨਾਲ ਨਾਲ ਸਾਡੇ ਮਜ਼ਦੂਰ ਭਾਈਚਾਰਾ ਵੀ ਹੈਗਾ, ਹੋਰ ਵੀ ਲੋਕ ਆ ਜਿਹੜੇ ਵਸਦੇ ਆ, ਉਹ ਵੀ ਪ੍ਰਭਾਵਿਤ ਹੋਣਗੇ। ਇਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਹੈ ਜਿਹੜੇ ਉਹ ਇਹ ਵੀ ਗੱਲ ਕਹਿੰਦੇ ਨਜ਼ਰ ਆਏ ਆ। ਉਹ ਕਹਿੰਦੇ ਕਿ ਉਹਨਾਂ ਨੇ ਇਹ ਪਾਲਿਸੀ ਜਿਹੜੀ ਬੜੀ ਡੂੰਘਾਈ ਦੇ ਨਾਲ ਪੜ੍ਹੀ ਹੈ। ਤਾਂ ਉਹਨਾਂ ਕਿਹਾ ਕਿ ਜੋ ਬਲਬੀਰ ਸਿੰਘ ਰਾਜੇਵਾਲ ਹੈ ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਹੈ ਜਿਹੜੀ ਸਿਰਫ 3 ਸਾਲ ਦੇ ਲਈ ਹੀ 1 ਲੱਖ ਰੁਪਏ ਪ੍ਰਤੀ ਏਕੜ ਠੇਕਾ ਜਿਹੜਾ ਦੇਵੇਗੀ। ਉਹਨਾਂ ਦਾ ਇਹ ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈਗਾ। ਉਸ ਤੋਂ ਬਾਅਦ ਨਾਲ ਉਹਨਾਂ ਨੇ ਇਹ ਵੀ ਗੱਲ ਦੁਬਾਰਾ ਫੇਰ ਮੈਂ ਇੱਕ ਵਾਰ ਕਹਿ ਦਾਂ ਕਿ ਉਹਨਾਂ ਨੇ ਇਹ ਗੱਲ ਦੁਬਾਰਾ ਫੇਰ ਚੱਕੀ ਹੈ ਕਿ ਜੇਕਰ ਇੱਕ ਕਿਸਾਨ ਨੂੰ 1 ਲੱਖ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਂਦਾ ਤਾਂ 650 ਕਰੋੜ ਰੁਪਏ ਤੋਂ ਵੱਧ ਰਕਮ ਹੈ ਜਿਹੜੀ ਉਹ ਜੋ ਬਣਦੀ ਹੈਗੀ ਆ, ਤਾਂ ਉਹ ਸਰਕਾਰ ਕਿੱਥੋਂ ਦੇਵੇਗੀ, ਉਹਦਾ ਰੋਡ ਮੈਪ ਕੀ ਹੈ, ਪ੍ਰੋਵੀਜ਼ਨ ਕੀ ਹੈ, ਕੀ ਉਹ ਬਜਟ ਦੇ ਵਿੱਚ ਰੱਖਿਆ ਗਿਆ ਜਾਂ ਨਹੀਂ ਰੱਖਿਆ ਗਿਆ, ਉਹ ਤੇ ਵੀ ਸਵਾਲ ਹੈ ਜਿਹੜੇ ਬਲਬੀਰ ਸਿੰਘ ਰਾਜੇਵਾਲ ਚੱਕਦੇ ਨਜ਼ਰ ਆਏ ਨੇਗੇ। ਤਾਂ ਇਸ ਗੱਲ ਨੂੰ ਲੈ ਕੇ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਭਾਰਤ ਸਰਕਾਰ ਦਾ ਇੱਕ ਅੰਕੜਾ ਹੈ ਕਿ ਜਿਹਦੇ ਅਨੁਸਾਰ 86% ਕਿਸਾਨ ਹੈ ਜਿਹੜੇ ਭਾਰਤ ਦੇ ਵਿੱਚ ਉਹ 5 ਏਕੜ ਤੋਂ ਘੱਟ ਰਕਬੇ ਵਾਲੇ ਕਿਸਾਨ ਹੈ, ਜਿਨ੍ਹਾਂ ਦੀ ਗਿਣਤੀ 86% ਬਣਦੀ ਹੈ। ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਇਹ ਜੋ ਪਾਲਿਸੀ ਹੈਗੀ ਹੈ, ਇਹਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਨਾਲ ਮਜ਼ਦੂਰ ਭਾਈਚਾਰੇ ਦਾ, ਹੋਰ ਜੋ ਵੱਖ-ਵੱਖ ਲੋਕ ਪਿੰਡਾਂ ਦੇ ਵਿੱਚ 116 ਪਿੰਡਾਂ 'ਚ ਵਸਦੇ ਆ, ਉਹਨਾਂ ਦਾ ਵੀ ਉਜਾੜਾ ਵੱਡੇ ਪੱਧਰ ਤੇ ਹੋਊਗਾ। ਇਹਦੇ ਵਿੱਚ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਪਾਲਿਸੀ ਦੇ ਅਨੁਸਾਰ ਇੱਕ ਕਿਸਾਨ ਹੈ ਜਿਹੜਾ ਉਸ ਨੂੰ 1 ਏਕੜ ਜੇਕਰ ਕਿਸਾਨ ਸਰਕਾਰ ਨੂੰ ਜ਼ਮੀਨ ਦਿੰਦਾ ਤਾਂ ਉਸ ਨੂੰ ਕੋਈ ਪੈਸਾ ਨਹੀਂ ਦਿੱਤਾ ਜਾਵੇਗਾ, 1000 ਗਜ ਦਾ ਇੱਕ ਰੈਜ਼ੀਡੈਂਸ਼ੀਅਲ ਪਲਾਟ ਦਿੱਤਾ ਜਾਏਗਾ, 200 ਗਜ ਦਾ ਇੱਕ ਕਮਰਸ਼ੀਅਲ ਪਲਾਟ ਹੈ ਜਿਹੜਾ ਪ੍ਰਤੀ ਏਕੜ ਦਿੱਤਾ ਜਾਏਗਾ, ਪੈਸਾ ਕੋਈ ਨਹੀਂ ਵੀ ਦਿੱਤਾ ਜਾਏਗਾ। ਬਲਬੀਰ ਸਿੰਘ ਰਾਜੇਵਾਲ ਦਾ ਇਹਦੇ ਵਿੱਚ ਇਹ ਵੀ ਕਹਿਣਾ ਹੈਗਾ ਕਿ ਪਾਲਿਸੀ ਦੇ ਅਨੁਸਾਰ ਜੇਕਰ ਕਿਸੇ ਕਿਸਾਨ ਦੀ ਮੰਨ ਲਓ 9 ਏਕੜ ਜ਼ਮੀਨ ਹੈ ਜਿਹੜੀ ਉਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਉਂਦੀ ਹੈ, ਤਾਂ ਉਸ ਨੂੰ ਜੋ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ 9 ਏਕੜ ਜਿਸ ਕਿਸਾਨ ਦੀ ਜ਼ਮੀਨ ਆਉਂਦੀ ਹੈ ਤਾਂ ਉਸ ਨੂੰ ਕਰੀਬ 3 ਏਕੜ ਜ਼ਮੀਨ ਹੈ ਜਿਹੜੀ ਉਹ ਵਾਪਸ ਮਿਲ ਜੂਗੀ।
ਜੋ ਕਮਰਸ਼ੀਅਲ ਹੋਏਗੀ ਕਿਸਮ ਦੀ, ਯਾਨੀ ਕਿ ਰੈਜ਼ੀਡੈਂਸ਼ੀਅਲ ਵੀ ਹੋਊਗੀ, ਨਾਲ ਕਮਰਸ਼ੀਅਲ ਵੀ ਹੋਊਗੀ। ਜਿਵੇਂ ਤੁਹਾਨੂੰ ਦੱਸਿਆ ਕਿ ਪ੍ਰਤੀ ਏਕੜ 1000 ਗਜ ਰੈਜ਼ੀਡੈਂਸ਼ੀਅਲ, 200 ਗਜ ਕਮਰਸ਼ੀਅਲ ਹੈਗੀ ਹੈ ਜਿਹੜੀ ਪ੍ਰਤੀ ਏਕੜ ਦਿੱਤੀ ਜਾਣੀ ਹੈ। ਇਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੇ ਇਹ ਵੀ ਸਵਾਲ ਚੱਕਿਆ ਕਿ ਜੇਕਰ ਜਿਸ ਕਿਸਾਨ ਦੀ 9 ਏਕੜ ਜ਼ਮੀਨ ਆਉਂਦੀ ਹੈ ਤਾਂ ਉਹਨੂੰ 3 ਏਕੜ ਜ਼ਮੀਨ ਹੈ ਜਿਹੜੀ ਉਹ ਵਾਪਸ ਮਿਲੂਗੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਤਾਂ ਕਿਸਾਨ ਮੁਹਾਲੀ ਦੇ ਨੇਗੇ, ਉਹਨਾਂ ਨੂੰ 1 ਕਰੋੜ ਰੁਪਏ ਪ੍ਰਤੀ ਏਕੜ ਗਮਾਡਾ ਨੂੰ ਦੇਣਾ ਪਏਗਾ ਤੇ ਜਿਹੜੇ ਬਾਕੀ ਦੂਜੇ ਖਿੱਤਿਆਂ ਦੇ ਜਾਂ ਦੂਜੇ ਜ਼ਿਲ੍ਹਿਆਂ ਦੇ ਲੋਕ ਨੇਗੇ, ਉਹਨਾਂ ਨੂੰ 2 ਕਰੋੜ ਰੁਪਏ ਪ੍ਰਤੀ ਏਕੜ ਸਰਕਾਰ ਨੂੰ ਦੇਣਾ ਪਵੇਗਾ। ਇਹ ਬਲਬੀਰ ਸਿੰਘ ਰਾਜੇਵਾਲ ਦੇ ਬੋਲ ਨੇਗੇ। ਉਹਨਾਂ ਇਹ ਵੀ ਕਿਹਾ ਕਿ ਜੇ ਇਹਦੇ ਵਿੱਚ ਇੱਕ ਉਹਨਾਂ ਨੇ, ਬਲਬੀਰ ਸਿੰਘ ਰਾਜੇਵਾਲ ਨੇ ਇਹ ਵੀ ਕਿਹਾ ਕਿ ਇਸ ਪਾਲਿਸੀ ਦੇ ਵਿੱਚ ਇੱਕ ਟੇਬਲ ਹੈ, ਉਹਦੇ ਅਨੁਸਾਰ ਵੀ ਜੇਕਰ ਮੰਨ ਲਓ ਕੁਝ ਭਰਾਵਾਂ ਦੀ ਜਿਨ੍ਹਾਂ ਦੀ ਜ਼ਮੀਨ ਤਕਸੀਮ ਨਹੀਂ ਹੋਈ ਹੈਗੀ, ਮੰਨ ਲਓ ਉਹ 50 ਕਿੱਲੇ ਜ਼ਮੀਨ ਦੇ ਉਹਨਾਂ ਨੇ ਆਪਦਾ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਜੋ ਸਰਕਾਰ ਨੂੰ ਦੇਤੀ, ਤਾਂ ਉਹਨਾਂ ਨੂੰ 30 ਏਕੜ ਜਿਹੜੀ ਜ਼ਮੀਨ ਪਾਲਿਸੀ ਦੇ ਅਨੁਸਾਰ ਵਾਪਸ ਮਿਲ ਜੂਗੀ। ਰਾਜੇਵਾਲ ਦਾ ਇਹ ਵੀ ਕਹਿਣਾ ਹੈਗਾ ਕਿ ਜੇਕਰ ਉਹ 30 ਏਕੜ ਜੋ ਜ਼ਮੀਨ ਬਚੂਗੀ, ਉਹਦੇ ਵਿੱਚ ਜੇਕਰ ਉਹ ਭਰਾ ਜਿਨ੍ਹਾਂ ਨੇ 50 ਏਕੜ ਜ਼ਮੀਨ ਦਿੱਤੀ ਹੈ, ਜੇਕਰ ਉਹ 30 ਏਕੜ ਜੋ ਜ਼ਮੀਨ ਸਰਕਾਰ ਤੋਂ ਵਾਪਸ ਮਿਲੀ ਹੈ, ਜੇਕਰ ਉਹਦੇ ਵਿੱਚ ਕੋਈ ਕਲੋਨੀ ਡਿਵੈਲਪ ਕਰਨੀ ਹੈ, ਤਾਂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਜੋ ਪਾਲਿਸੀ ਦੇ ਵਿੱਚ ਇੱਕ ਟੇਬਲ ਪਾਇਆ ਗਿਆ, ਉਸ ਅਨੁਸਾਰ ਜੇਕਰ ਉਹ 30 ਏਕੜ ਤੇ ਉਹ ਭਰਾ ਆਪਦੀ ਕਲੋਨੀ ਡਿਵੈਲਪ ਕਰਨਗੇ ਤਾਂ ਉਹਨਾਂ ਨੂੰ 60 ਕਰੋੜ ਰੁਪਏ ਤਾਂ ਸਰਕਾਰ ਨੂੰ ਪਹਿਲਾਂ ਦੇਣਾ ਪਵੇਗਾ। ਤੇ ਨਾਲ ਹੀ ਨਾਲ ਉਹਨਾਂ ਇਹ ਵੀ ਕਹਿਣਾ ਕਿ ਜੇਕਰ ਕਲੋਨੀ ਬਣਾਉਣ ਵਾਸਤੇ, ਕਲੋਨੀ ਬਣਾਉਣ ਤੋਂ ਬਾਅਦ ਨਾਲ ਲੱਗਦੀ ਜ਼ਮੀਨ ਚਾਹੀਦੀ ਹੈ, ਕੋਈ ਸੜਕ ਬਣਾਉਣੀ ਹੈ ਜਾਂ ਕੁਝ ਹੋਰ ਕਰਨਾ ਹੈਗਾ, ਤਾਂ ਉਹਦੇ ਵਿੱਚ ਜਿਹੜੇ ਕਲੋਨੀ ਜਿਹੜੇ ਭਰਾ ਕੱਟ ਰਹੇ ਹੋਣਗੇ, ਜਿਹੜੇ ਕਿਸਾਨ ਕੱਟ ਰਹੇ ਹੋਣਗੇ, ਤਾਂ ਉਹਨਾਂ ਨੂੰ ਜ਼ਮੀਨ ਜੋ ਉਹ ਨਾਲ ਲੱਗਦੀ ਲੈਣਗੇ ਉਸ ਦੀ ਕੀਮਤ, ਸੜਕ ਬਣਾਉਣ ਦੀ ਕੀਮਤ, ਉਸ ਦਾ 60% ਖਰਚਾ ਜਿਹੜਾ ਉਹ ਕਿਸਾਨ ਦੇਣਗੇ, 40% ਜਿਹੜਾ ਸਰਕਾਰ ਦੇਵੇਗੀ। ਤਾਂ ਇਹ ਕੁਝ ਪੁਆਇੰਟ ਨੇਗੇ ਜਿਹੜਾ ਅੱਜ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਜੋ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੁਆਇੰਟ ਆ ਜਿਹੜੇ ਚੱਕੇ ਗਏ ਆ, ਜਿਹੜੇ ਤੁਹਾਨੂੰ ਮੈਂ ਸਾਰੇ ਦੱਸੇ ਹੈਗੇ ਆ। ਵੈਸੇ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿੱਥੇ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਮੰਤਰੀ ਅਤੇ ਜੋ ਆਮ ਆਦਮੀ ਪਾਰਟੀ ਦੇ ਲੀਡਰ ਹੈਗੇ ਆ, ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਕਿਸਾਨਾਂ ਦੇ ਹਿੱਤ ਦੀ ਪਾਲਿਸੀ ਹੈ ਅਤੇ ਇਸ ਦੇ ਨਾਲ ਕਿਸਾਨਾਂ ਨੂੰ ਵੱਡੇ ਪੱਧਰ ਤੇ ਲਾਭ ਹੋਵੇਗਾ। ਪਰ ਦੂਜੇ ਪਾਸੇ ਵੱਡੀ ਗਿਣਤੀ 'ਚ ਕਿਸਾਨ ਹੈ ਜਿਹੜੇ, ਉਹਨਾਂ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈਗਾ ਕਿ ਜੋ ਪੰਜਾਬ ਵੈਸੇ, ਕਿਉਂਕਿ ਜੇ ਆਪਾਂ ਦੇਸ਼ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਸ਼ਹਿਰੀਕਰਨ ਹੈ ਜਿਹੜਾ ਉਹਦੀ ਐਵਰੇਜ 34% ਹੈ ਤੇ ਪੰਜਾਬ ਦੇ ਵਿੱਚ ਸ਼ਹਿਰੀਕਰਨ ਹੈ ਜਿਹੜਾ ਉਹ ਪਹਿਲਾਂ ਹੀ 43% ਹੈ, ਯਾਨੀ ਕਿ 9% ਦੇ ਕਰੀਬ ਪਹਿਲਾਂ ਹੀ ਸ਼ਹਿਰੀਕਰਨ ਹੈ ਜਿਹੜਾ ਪੰਜਾਬ ਦੇ ਵਿੱਚ ਵੱਧ ਹੋ ਚੁੱਕਿਆ ਹੈ। ਤੇ ਦੋਸਤੋ, ਤੁਹਾਨੂੰ ਮੈਂ ਇੱਕ ਇੱਥੇ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਚੰਡੀਗੜ੍ਹ ਜਿਹੜਾ ਆਬਾਦ ਹੋਇਆ ਉਹ ਕਰੀਬ ਕਰੀਬ 28,000 ਏਕੜ ਜ਼ਮੀਨ ਹੈ ਜਿਹੜੀ ਪੂਰਾ ਚੰਡੀਗੜ੍ਹ ਜਿਹੜਾ ਡਿਵੈਲਪ ਹੋਇਆ ਹੋਇਆ, ਪੂਰਾ ਚੰਡੀਗੜ੍ਹ ਜਿਹੜਾ ਬਣਿਆ ਹੋਇਆ ਹੈ, ਉਹ ਕਰੀਬ ਕਰੀਬ 28,000 ਏਕੜ ਜ਼ਮੀਨ ਹੈ। ਤੇ ਜੇ ਆਪਾਂ ਗੱਲ ਕਰੀਏ ਅੱਜ ਦੀ ਘੜੀ ਦੀ ਵੀ ਤਾਂ ਕਰੀਬ 7 ਤੋਂ 8000 ਏਕੜ ਜ਼ਮੀਨ ਚੰਡੀਗੜ੍ਹ ਦੇ ਵਿੱਚ ਹਲੇ ਵੀ ਇਹੋ ਜਿਹੀ ਪਈ ਹੈ ਵੀ ਜਿਹੜੀ ਡਿਵੈਲਪ ਨਹੀਂ ਹੋ ਸਕੀ ਹੈ। ਹਾਲਾਂਕਿ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਇਸ ਵਕਤ, ਚਾਹੇ ਤੁਸੀਂ ਪੰਜਾਬ ਲਾ ਲਓ, ਹਰਿਆਣਾ ਲਾ ਲਓ, ਕਿਉਂਕਿ ਪੰਜਾਬ ਹਰਿਆਣਾ ਦੋਨਾਂ ਹੀ ਤਾਂ ਰਾਜਧਾਨੀ ਹੈਗੀ ਹੈਗੀ ਆ। ਉਸ ਤੋਂ ਇਲਾਵਾ ਜੰਮੂ ਕਸ਼ਮੀਰ, ਉਸ ਤੋਂ ਬਾਅਦ ਚੰਡੀਗੜ੍ਹ, ਸੌਰੀ, ਹਿਮਾਚਲ ਪ੍ਰਦੇਸ਼, ਹੋਰ ਨਾਲ ਲੱਗਦੇ ਸੂਬਿਆਂ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ, ਜਾਂ ਜਿਹੜੇ ਲੋਕ ਸਰਦੇ ਪੁਰਦੇ ਹੈਗੇ ਆ, ਵੱਡੀ ਗਿਣਤੀ 'ਚ ਲੋਕ ਹੈ ਜਿਹੜੇ ਉਹ ਚੰਡੀਗੜ੍ਹ ਦੇ ਵਿੱਚ ਰਹਿੰਦੇ ਆ। ਤਾਂ ਇੰਨੇ ਸਾਲ ਹੈ ਜਿਹੜੇ ਚੰਡੀਗੜ੍ਹ ਕੱਟੇ ਨੂੰ ਹੋ ਚੁੱਕਿਆ, ਉਹ ਵੀ ਹਾਲੇ ਤੱਕ ਡਿਵੈਲਪ ਨਹੀਂ ਹੋ ਸਕਿਆ। ਤਾਂ 65,000 ਏਕੜ ਤੋਂ ਵੱਧ ਜ਼ਮੀਨ ਜਿਹੜੀ, ਇਹਨੂੰ ਡਿਵੈਲਪ ਹੋਣ ਦੇ ਵਿੱਚ ਕਿੰਨਾ ਸਮਾਂ ਲੱਗੇਗਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕੁਐਸਚਨ ਹੈਗਾ। ਔਰ ਇੱਥੇ ਕਿਸਾਨਾਂ ਦੀ ਜੋ ਫਿਕਰ ਹੈਗੀ ਆ, ਉਹ ਵੀ ਜਾਇਜ਼ ਹੈਗੀ ਆ। ਤਾਂ ਇਹ ਸੀ ਕੁਝ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਦੱਸਣੀਆਂ ਜ਼ਰੂਰੀ ਸਮਝਦਾ ਸੀ। ਤਾਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਨਾਲ ਜ਼ਰੂਰ ਜੁੜੋ। ਇੱਕ ਵਾਰ ਫੇਰ ਤੋਂ ਬੇਨਤੀ ਹੈ ਕਿ PBC Punjab Facebook ਤੇ, ਇੰਸਟਾਗ੍ਰਾਮ, PBC PUNJABI YouTube, ਤੁਹਾਡਾ ਅਖਬਾਰ ਫੇਸਬੁੱਕ, YouTube, Instagram page, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦੱਬੋ। ਧੰਨਵਾਦ ਜੀ।